ਸਾਰੇ ਭਾਈਆਂ ਨੂੰ ਸਤਿ ਸ੍ਰੀ ਅਕਾਲ ਮੇਰੇ ਵੱਲੋਂ। ਅੱਜ ਇੱਕ ਬਹੁਤ ਮਹੱਤਵਪੂਰਨ ਮੁੱਦਾ ਜਿਹਦੇ ਤੇ ਆਪਾਂ ਗੱਲ ਕਰਨੀ ਹੈ, ਕਿਉਂਕਿ ਇਹ ਮੁੱਦਾ ਬੜਾ ਖਾਸ ਹੈ ਹਰ ਆਮ ਬੰਦੇ ਲਈ, ਹਰ ਪਰਿਵਾਰ ਵਾਸਤੇ। ਕਿਉਂਕਿ ਅੱਜ ਤੋਂ 15 ਸਾਲ ਪਹਿਲਾਂ ਦੀ ਗੱਲ ਹੈ ਕਿ ਇੱਥੇ ਸਾਡੇ ਆਪਣੇ ਰਾਜਸਥਾਨ ਦੇ ਵਿੱਚ ਪੋਸਤ ਦੇ ਠੇਕੇ ਹੁੰਦੇ ਸੀਗੇ ਤੇ ਉਸ ਟਾਈਮ ਦੇ ਵਿੱਚ ਕੁਝ ਪੰਜਾਬ ਤੋਂ ਬੰਦੇ ਆ ਜਾਂਦੇ ਸੀਗੇ ਜਿਹੜੇ ਦਿਹਾੜੀ ਦੱਪਾ ਕਰਨ ਵਾਲੇ ਆ, ਵੀ ਪੋਸਤ ਸੌਖਾ ਮਿਲ ਜਾਂਦਾ ਹੈ ਤੇ ਚਲੋ ਗੰਗਾ ਨਗਰ ਚੱਲਦੇ ਹਾਂ, ਉੱਥੇ ਚਲੇ ਜਾਂਦੇ ਹਾਂ। ਫਿਰ ਕੁਝ ਮੈਡੀਕਲ ਨਸ਼ੇ ਆ ਗਏ। ਅੱਜ ਦਾ ਸਮਾਂ ਜਿਹੜਾ ਆ, ਉਹ ਬੜਾ ਖਤਰਨਾਕ ਹੈ। ਪੰਜਾਬ ਵਰਗਾ ਮਾਹੌਲ ਬਣ ਗਿਆ ਵੀਰੋ। ਇਸ ਟਾਈਮ ਤੁਹਾਨੂੰ ਜ਼ਰੂਰਤ ਹੈ ਸਾਥ ਦੇਣ ਦੀ, ਕਿਉਂਕਿ ਇਸ ਟਾਈਮ ਗੰਗਾ ਨਗਰ, ਹਨੁਮਾਨਗੜ੍ਹ ਜ਼ਿਲ੍ਹਾ, ਖਾਸ ਕਰ ਅਸੀਂ ਗੱਲ ਕਰੀਏ ਸਾਡੇ ਪਦਮਪੁਰ ਸ਼ਹਿਰ ਦੀ, ਬਹੁਤ ਸਾਰਾ ਨਸ਼ਾ ਜਿਹੜਾ ਆ, ਉਹ ਬਹੁਤ ਖਤਰਨਾਕ ਨਸ਼ਾ ਆ ਚੁੱਕਾ ਹੈ। ਲੋਕਾਂ ਨੂੰ ਆਮ ਹਜੇ ਪਤਾ ਨਹੀਂ, ਰੋਜ਼ ਇੱਕ ਤੋਂ ਦੋ, ਤਿੰਨ, ਚਾਰ ਡੈਥ ਹੁੰਦੀਆਂ ਨੇ ਨੌਜਵਾਨਾਂ ਦੀਆਂ, ਜਿਹੜੇ ਨਸ਼ੇ ਦੇ ਵਿੱਚ ਲੱਗੇ ਨੇ। ਔਰ ਜੇ ਪਦਮਪੁਰ ਸ਼ਹਿਰ ਦੀ ਗੱਲ ਕੀਤੀ ਜਾਵੇ ਤਾਂ ਆਮ ਹੀ ਬੰਦੇ ਨੂੰ ਪਤਾ ਹੈ ਵੀ ਇਹ ਨਸ਼ਾ ਕਿੱਥੇ ਕਿੱਥੇ ਵਿਕ ਰਿਹਾ, ਪਰ ਪੁਲਿਸ ਪ੍ਰਸ਼ਾਸਨ ਵੀ ਇਹਦੇ ਇਸ ਵੱਲ ਧਿਆਨ ਨਹੀਂ ਦੇ ਰਿਹਾ, ਕਿਉਂਕਿ ਬਹੁਤ ਸਾਰੇ ਲੋਕਾਂ ਨੂੰ ਇਹਦੇ ਤੋਂ ਪਰੇਸ਼ਾਨੀ ਆ। ਦੇਖੋ, ਬੱਚੇ ਤਾਂ ਤੁਹਾਡੇ ਹੀ ਹੈ, ਹਰ ਘਰ ਦੇ ਆ। ਜੇ ਤੁਸੀਂ ਸੋਚੋਗੇ ਵੀ ਅਸੀਂ ਸਹੀ ਆ, ਇਹ ਚੀਜ਼ ਸਾਡੇ ਤੱਕ ਨਹੀਂ ਪਹੁੰਚੂਗੀ, ਤੇ ਇੱਕ ਦਿਨ ਇਹ ਤੁਹਾਡੇ ਤੱਕ ਵੀ ਆਊਗੀ ਔਰ ਤੁਹਾਨੂੰ ਵੀ ਪਰੇਸ਼ਾਨ ਕਰੂਗੀ। ਤੁਹਾਡੇ ਬੱਚਿਆਂ ਦੇ ਭਵਿੱਖ ਵਾਸਤੇ ਚੰਗੀ ਗੱਲ ਨਹੀਂ ਹੈਗੀ। ਕ੍ਰਾਈਮ ਰੇਟ ਵੀ ਇਹਦੇ ਨਾਲ ਵਧੂਗਾ। ਪਹਿਲਾਂ ਲੁੱਟਾਂ ਖੋਹਾਂ ਤਾਂ ਪੰਜਾਬ ਦੇ ਵਿੱਚ ਹੁੰਦੀਆਂ ਸੀ। ਆਪਣਾ ਜਿਹੜਾ ਏਰੀਆ ਆ ਰਾਜਸਥਾਨ ਦਾ, ਗੰਗਾ ਨਗਰ ਹੋ ਗਿਆ, ਹਨੁਮਾਨਗੜ੍ਹ, ਬਹੁਤ ਸ਼ਾਂਤ ਏਰੀਆ ਸੀਗਾ, ਜਿੱਦਾਂ ਮਰਜ਼ੀ ਘੁੰਮੋ, ਕੋਈ ਦਿੱਕਤ ਨਹੀਂ ਸੀ। ਇੱਥੇ ਵੀ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਬਹੁਤ ਜ਼ਿਆਦਾ ਹੋਣ ਲੱਗ ਪਈਆਂ ਤੇ ਲੋਕ ਕੀ ਕਰਦੇ ਆ ਵੀ ਆਪਣਾ ਆਪਣਾ ਦੇਖੀ ਜਾਂਦੇ ਆ ਵੀ ਯਾਰ ਛੱਡੋ, ਅਸੀਂ ਕੀ ਲੈਣਾ ਹੈ। ਪਿੰਡਾਂ ਦੇ ਵਿੱਚ ਜਿੰਨੇ ਸਰਪੰਚ ਹੈ, ਪੰਚ ਹੈ, ਸਾਰਿਆਂ ਨੂੰ ਬੇਨਤੀ ਹੈ, ਮੈਂ ਥੱਲੇ ਐਡਰੈਸ ਦੇ ਰਿਹਾ ਵਾਂ, ਤੁਸੀਂ ਆ ਕੇ ਮੈਨੂੰ ਮੇਨ ਬੰਦੇ ਜਿਨ੍ਹਾਂ ਤੱਕ ਇਹ ਵੀਡੀਓ ਪਹੁੰਚ ਰਹੀ ਹੈ ਜਾਂ ਜਿਹੜੇ ਇਸ ਪਾਸੇ ਕੁਛ ਆਵਾਜ਼ ਚੱਕਣੀ ਚਾਹੁੰਦੇ ਆ, ਉਹ ਮੇਰੇ ਕੋਲ ਹਸਪੀਟਲ ਆ ਸਕਦੇ ਆ। ਉੱਥੇ ਆ ਕੇ ਤੁਸੀਂ ਆਪਾਂ ਮੀਟਿੰਗ ਕਰੀਏ, ਕੁਛ ਇਹੋ ਜਿਹੀ ਕਮੇਟੀ ਬਣਾਈਏ ਜਿਹਦੇ ਨਾਲ ਪ੍ਰਸ਼ਾਸਨ ਨੂੰ ਵੀ ਕਿਹਾ ਜਾਵੇ, ਨਾਲ ਪ੍ਰਸ਼ਾਸਨ ਨੂੰ ਨਾਲ ਲਿਆ ਜਾਵੇ ਤੇ ਜਿਹੜੇ ਜਿਹੜੇ ਨਸ਼ਾ ਤਸਕਰ ਇੱਥੇ ਨਸ਼ਾ ਵੇਚਦੇ ਆ, ਉਹਨਾਂ ਤੱਕ ਪਹੁੰਚ ਕਰਕੇ ਉਹਨਾਂ ਨੂੰ ਅੰਦਰ ਕਰਾਇਆ ਜਾਵੇ ਔਰ ਇਸ ਨਸ਼ੇ ਨੂੰ ਠੱਲ੍ਹ ਪਾਈ ਜਾਵੇ। ਕਿਉਂਕਿ ਸਾਡੇ ਇਸ ਇਲਾਕੇ 'ਚ ਨਸ਼ਾ ਮੁਕਤੀ ਕੇਂਦਰ ਤਾਂ ਬਹੁਤ ਨੇ, ਪਰ ਲੋਕ ਭਾਵਨਾ ਨਾਲ ਕੋਈ ਸੇਵਾ ਕਰਕੇ ਰਾਜ਼ੀ ਨਹੀਂ ਹੈ। ਸਾਰੇ ਆਪਣੇ ਆਪਣੇ ਪੈਸੇ ਬਣਾਉਣ ਦੇ ਚੱਕਰ ਦੇ ਵਿੱਚ ਲੱਗੇ ਹੋਏ ਆ। ਜੇ ਕੋਈ ਡਾਕਟਰ ਦੇ ਕੋਲ ਜਾਂਦੇ ਆ ਤੇ ਉਹ ਜਾ ਕੇ ਕੀ ਕਰਦਾ ਕਿ ਬੁਪਿਨ ਟੇਬਲੇਟ, ਜਿਹੜੀ ਜੀਭ ਵਾਲੀ ਗੋਲੀ ਤੁਸੀਂ ਕਹਿੰਦੇ ਹੋ, ਉਹ ਦੇ ਜਾਂਦਾ, ਬੰਦਾ ਉਹਦੇ ਤੇ ਲੱਗ ਜਾਂਦਾ ਹੈ। ਉਹ ਟੇਬਲੇਟ ਇੱਕ ਐਮਰਜੈਂਸੀ ਵਾਸਤੇ ਹੁੰਦੀ ਹੈ, ਜਦੋਂ ਨਸ਼ਾ ਛਡਾਉਂਦੇ ਆ, 2-4 ਦਿਨ ਲਈ ਹਸਪਤਾਲ 'ਚ ਹੀ ਦੇਵੇ, ਉਸ ਤੋਂ ਬਾਅਦ ਉਹਨੂੰ ਘਰ ਵਾਸਤੇ ਨਹੀਂ ਦਿੱਤਾ ਜਾਂਦਾ। ਔਰ ਥੋੜ੍ਹਾ ਜਿਹਾ ਹਲਕੀ ਪੇਨ ਕਿਲਰ ਟੇਬਲੇਟ ਜਿਹੜੀ ਆ ਘਰੇ ਦਿੱਤੀ ਜਾਂਦੀ ਹੈ, ਜਿਹਦੇ ਨਾਲ ਬੰਦਾ ਨਸ਼ਾ ਛੱਡ ਜਾਂਦਾ ਹੈ। ਤੇ ਬਹੁਤ ਸਾਰੇ ਲੋਕ ਜਿਹੜੇ ਆ ਇਸ ਨਸ਼ੇ ਦੇ ਉੱਤੇ ਲੱਗ ਚੁੱਕੇ ਆ, ਜਿਨ੍ਹਾਂ ਦੇ ਵਿੱਚ ਬਜ਼ੁਰਗ ਵੀ ਨੇ, ਯੰਗ ਮੁੰਡੇ ਵੀ ਨੇ। ਇਸ ਤੋਂ ਪਹਿਲਾਂ ਮੈਂ ਪੰਜਾਬ ਰਹਿ ਕੇ ਆਇਆ ਵਾਂ, ਮਲੋਟ ਏਰੀਏ ਦੇ ਵਿੱਚ 8-9 ਮਹੀਨੇ ਮੈਂ ਹੋਸਪਿਟਲ 'ਚ ਸੀਗਾ। ਉੱਥੇ ਇਹੋ ਇਹੋ ਜਿਹੇ ਉੱਥੇ ਦਰਦਨਾਕ ਵਾਕਿਆ ਜਿਹੜੇ ਦੇਖੇ ਅਸੀਂ ਕਿ ਦਿਲ ਕੰਬਾਊ ਜਿਹੜੇ ਵਾਕਿਆ ਸੀਗੇ ਉਸ ਟਾਈਮ ਦੇ। ਤੇ ਬੜਾ ਡਰ ਲੱਗਦਾ ਇਸ ਚੀਜ਼ ਨੂੰ ਦੇਖ ਕੇ ਵੀ ਅੱਜ ਤਾਂ ਲੋਕਾਂ ਦੇ ਬੱਚਿਆਂ ਤੱਕ ਇਹ ਚੀਜ਼ ਪਹੁੰਚੀ, ਕੱਲ੍ਹ ਤੁਹਾਡੇ ਬੱਚਿਆਂ ਤੱਕ ਵੀ ਪਹੁੰਚੂਗੀ। ਜ਼ਰੂਰੀ ਨਹੀਂ ਪਿੰਡਾਂ ਵਾਲੇ, ਸ਼ਹਿਰਾਂ ਵਾਲੇ ਜਿੰਨੇ ਦੁਕਾਨਦਾਰ ਨੇ ਜਾਂ ਜਿਨ੍ਹਾਂ ਦੇ ਬੱਚੇ ਪੜ੍ਹਦੇ ਆ, ਤੁਹਾਡੇ ਬੱਚਿਆਂ ਤੱਕ ਨਹੀਂ ਪਹੁੰਚ ਰਹੀ ਤਾਂ ਤੁਹਾਡੇ ਪੋਤਿਆਂ ਤੱਕ ਜ਼ਰੂਰ ਪਹੁੰਚੂਗੀ ਇੱਕ ਦਿਨ। ਹੁਣ ਟਾਈਮ ਹੈ ਇਹਨੂੰ ਅਸੀਂ ਕੰਟਰੋਲ ਕਰ ਲਈਏ, ਇਹਦੇ ਤੇ ਨੱਥ ਪਾ ਲਈਏ ਤਾਂ ਬਹੁਤ ਚੰਗੀ ਗੱਲ ਹੈ। ਜੇ ਲੰਬਾ ਟਾਈਮ ਇਹਦੇ ਉੱਤੇ ਬੈਠੇ ਰਹੇ, ਸੋਚਦੇ ਰਹੇ ਸਾਨੂੰ ਕੀ ਹੈ, ਦੂਜੇ ਜਾਂਦੇ ਜਾਣ, ਕੋਈ ਮਰੇ, ਤਾਂ ਫਿਰ ਉਹ ਗੱਲ ਪੰਜਾਬ ਵਾਂਗੂ ਅਨਕੰਟਰੋਲ ਹੋ ਜੂਗੀ। ਹਜੇ ਟਾਈਮ ਹੈਗਾ ਆ, ਟਾਈਮ ਰਹਿੰਦਿਆਂ ਇਹਨੂੰ ਆਪਾਂ ਕੰਟਰੋਲ ਕਰ ਲਈਏ। ਜਿਹੜੇ ਲੋਕ ਭਾਵਨਾ ਜਾਂ ਸੇਵਾ ਦੇ ਨਾਲ ਇਸ ਕਮੇਟੀ ਬਣਾਉਣੀ ਅਸੀਂ, ਉਹਦੇ ਨਾਲ ਜੁੜਨੇ ਚਾਹੁੰਦੇ ਨੇ, ਉਹ ਲੋਕ ਆਉਣ। ਤੇ ਜਿਹੜੇ ਨਸ਼ਾ ਨਹੀਂ ਛੱਡ ਰਹੇ ਬੱਚੇ ਆ, ਜਿਹਨੇ ਨਸ਼ਾ ਛੱਡਣਾ ਆ, ਉਹ ਹੋਸਪਿਟਲ ਮੇਰੇ ਕੋਲ ਆ ਸਕਦੇ ਨੇ, ਨਸ਼ਾ ਆਪਣਾ ਛੱਡ ਸਕਦੇ ਨੇ ਇੱਥੇ ਆ ਕੇ ਈਜ਼ੀ, ਕੋਈ ਦਿੱਕਤ ਨਹੀਂ ਹੈਗੀ ਕਿਸੇ ਤਰ੍ਹਾਂ ਦੀ। ਤੇ ਇਸ ਕਰਕੇ ਮੈਂ ਪੰਜਾਬੀ 'ਚ ਵੀਡੀਓ ਪਾ ਰਿਹਾ। ਹੋ ਸਕਦਾ ਕਈ ਮੇਰੇ ਭਰਾਵਾਂ ਨੂੰ ਪੰਜਾਬੀ ਨਾ ਸਮਝ ਆਵੇ, ਪਰ ਸਾਡੇ ਗੰਗਾ ਨਗਰ Hanumangarh ਦੇ ਲੋਕਾਂ ਨੂੰ ਤਾਂ ਇਹ ਪੰਜਾਬੀ ਆਮ ਹੀ ਸਮਝ ਆਉਂਦੀ ਆ। ਇੱਥੇ ਵੀ ਨਸ਼ਿਆਂ ਦਾ ਕਹਿਰ ਬਹੁਤ ਜ਼ਿਆਦਾ ਹੋ ਚੁੱਕਾ ਹੈ। ਮਲੋਟ ਦੇ ਵਿੱਚ ਇਹੋ ਜਿਹੇ ਮੈਂ ਕੇਸ ਦੇਖੇ ਕਿ ਹਾਰਟ ਅਟੈਕ ਦਾ ਕਿਸੇ ਬਜ਼ੁਰਗ ਨੂੰ ਦਿੱਕਤ ਹੋ ਗਈ ਤਾਂ ਉਹ ਲੈ ਕੇ ਆਏ ਆ, ਤਾਂ ਉਹ ਆਣ ਕੇ ਕਹਿੰਦੇ ਆ ਜੀ ਡਾਕਟਰ ਸਾਹਿਬ ਇਹ ਜੀਭ ਵਾਲੀ ਗੋਲੀ ਲੈਂਦਾ, ਦੇ ਦਈਏ? ਵੀ ਉੱਥੇ ਵੀ ਲੋਕਾਂ ਨੇ ਯਾਨੀ ਕਿ ਬੁਪਿਨੋਰਫਿਨ ਦੇ ਉੱਤੇ ਜਿੰਨੇ ਵੀ ਲੋਕ ਆ, ਪੇਸ਼ੈਂਟ ਹੀ ਕਹਿ ਲਓ ਜਿਹੜਾ ਨਸ਼ਾ ਕਰਦਾ, ਉਹ ਉਹਨਾਂ ਨੂੰ ਲਾ ਰੱਖਿਆ ਆ। ਡਾਕਟਰਾਂ ਨੇ ਆਮ ਹੀ ਆਪਣਾ ਪੈਸਾ ਬਣਾਉਣ ਦੇ ਚੱਕਰ ਦੇ ਵਿੱਚ ਦਵਾਈਆਂ ਦੇਈ ਜਾਂਦੇ ਨੇ, ਸਰਕਾਰੀ ਚੋਂ ਦੇਈ ਜਾਂਦੇ ਨੇ, ਕਾਰਡ ਉਹਨਾਂ ਦੇ ਬਣੇ ਹੋਏ ਆ, ਉਹ ਲਗਾਤਾਰ ਲਈ ਜਾਂਦੇ ਨੇ। ਇੱਕ ਲਿਮਿਟ ਹੋਣੀ ਚਾਹੀਦੀ ਆ ਵੀ ਤੁਸੀਂ ਲੈ ਲਈ ਹਫ਼ਤਾ, ਉਸ ਤੋਂ ਬਾਅਦ ਘਟਾ ਤੀ, ਉਸ ਤੋਂ ਬਾਅਦ ਘਟਾ ਕੇ ਉਹਨੂੰ ਨੋਰਮਲ ਕੀਤਾ ਜਾਵੇ। ਪਰ ਮਾੜੀ ਕਿਸਮਤ, ਜਿਨ੍ਹਾਂ ਨੂੰ ਨਸ਼ਾ ਨਹੀਂ ਮਿਲਦਾ ਉਹ ਗੋਲੀਆਂ ਤੇ ਲੱਗੇ ਹੋਏ ਨੇ। ਜਿਹੜੇ ਚਿੱਟਾ ਨਸ਼ਾ ਕਰਦੇ ਨੇ ਉਹ ਇਹੋ ਇਹੋ ਜਿਹੇ ਭਿਅੰਕਰ ਆ, ਮੈਨੂੰ ਦੱਸਣ ਦੀ ਲੋੜ ਨਹੀਂ ਸਟੋਰੀਆਂ ਵੀ। ਇਹੋ ਜਿਹਾ ਇੱਕ ਕੇਸ ਮੇਰੇ ਕੋਲ ਆਇਆ ਔਰ ਮੁੰਡਾ ਨੌਜਵਾਨ ਕੋਈ 22 ਸਾਲਾਂ ਦਾ, ਉਹਨੂੰ ਨਸ਼ਾ ਮੁਕਤੀ ਕੇਂਦਰ 'ਚ ਵੀ ਪਹਿਲਾਂ ਰੱਖਿਆ, ਇਕੱਲਾ ਇਕੱਲਾ ਮਾਪਿਆਂ ਦਾ ਪੁੱਤ ਸੀਗਾ ਤੇ ਉਹਨੂੰ ਨਸ਼ਾ ਮੁਕਤੀ ਕੇਂਦਰ 'ਚ ਵੀ ਰੱਖਿਆ, ਪਰ ਉਹਨੇ ਨਸ਼ਾ ਨਹੀਂ ਛੱਡਿਆ। ਉਸ ਤੋਂ ਬਾਅਦ ਜਦੋਂ ਉਹ ਲੈ ਕੇ ਆਏ, ਉਹਦੀ ਡੈਥ ਹੋ ਚੁੱਕੀ ਸੀ। ਉਹਨੇ ਕਿਤੇ ਘਰੇ ਆਇਆ, ਇੰਜੈਕਸ਼ਨ ਲਾਇਆ, ਇੰਜੈਕਸ਼ਨ ਵਿੱਚੇ ਰਹਿ ਗਿਆ ਤੇ ਉਹਨੂੰ ਲੈ ਕੇ ਆਏ। ਜਦੋਂ ਉਹਨੂੰ ਅਸੀਂ ਸਟ੍ਰੈਚਰ ਦੇ ਉੱਤੇ ਪਾਇਆ ਤਾਂ ਚਾਰ ਚਾਰ ਉਂਗਲਾਂ, ਯਾਨੀ ਕਿ ਕਹਿ ਲਓ ਵੀ ਸਟ੍ਰੈਚਰ ਤੋਂ ਥੱਲੇ ਉਹਦੀਆਂ ਲੱਤਾਂ ਸੀਗੀਆਂ, ਇੰਨਾ ਜਵਾਨ ਸੀਗਾ, 6, 6.5 ਫੁੱਟ ਦੇ ਉੱਚਾ ਸੀਗਾ।
ਤੇ ਪਿਓ ਨੇ ਅੱਖਾਂ 'ਚੋਂ ਹੰਝੂ ਨਹੀਂ ਆਏ ਪਿਓ ਦੇ। ਚਲੋ ਮਾਂ ਤਾਂ ਹੁੰਦੀ ਆ, ਰੋਂਦਾ ਹੀ ਆ, ਪਰ ਮੈਂ ਬੜਾ ਹੈਰਾਨ ਹੋਇਆ ਸੀ ਦੇਖਿਆ ਜਦੋਂ ਉਹਨੂੰ। ਤੋਂ ਬਾਅਦ ਉਹਦੇ ਬਾਪ ਨਾਲ ਮੈਂ ਗੱਲ ਕੀਤੀ ਤਾਂ ਉਹ ਮੈਨੂੰ ਕਹਿੰਦਾ ਵੀ ਡਾਕਟਰ ਸਾਹਿਬ, ਮੈਨੂੰ ਪਤਾ ਹੀ ਸੀ ਵੀ ਇੱਕ ਦਿਨ ਇਹ ਆਉਣਾ ਆ। ਜਦੋਂ ਬੰਦਾ ਆਪਣੇ ਆਪ ਨੂੰ ਤਿਆਰ ਕਰ ਲੈਂਦਾ ਵੀ ਮੇਰੇ 'ਤੇ ਆਹ ਦਿੱਕਤ ਇੱਕ ਦਿਨ ਆਉਣੀ ਆ ਨਾ, ਤਾਂ ਉਹ ਹੈਰਾਨ ਜਿਹਾ ਨਹੀਂ ਹੁੰਦਾ ਜਾਂ ਉਹਨੂੰ ਕੋਈ ਦੁੱਖ ਐਡਾ ਵੱਡਾ ਜ਼ਿਆਦਾ ਨਹੀਂ। ਦੁੱਖ ਤਾਂ ਦੇਖੋ ਬੱਚੇ ਦਾ ਸਾਰਿਆਂ ਨੂੰ ਇੱਕੋ ਜਿਹਾ ਹੁੰਦਾ, ਪਰ ਉਹ ਪਿਓ ਵੀ ਨੌਜਵਾਨ ਹੀ ਸੀਗਾ। ਉਹ ਪਿਓ ਵੱਲ ਦੇਖ ਕੇ ਉਹ 100 ਕਿੱਲਾ ਜ਼ਮੀਨ ਦਾ ਉਹ ਬੱਚੇ ਦੇ ਇਕੱਲਾ ਇਕੱਲਾ 100 ਕਿੱਲਾ ਜ਼ਮੀਨ ਦਾ ਘਰ ਦਾ ਸੀਗਾ। ਤੇ ਨਸ਼ਿਆਂ ਦੇ ਨਾਲ ਪਿੱਛੇ ਲਾ ਕੇ, ਨਸ਼ਿਆਂ ਦੇ ਵਿੱਚ ਜਿਹੜਾ ਸਾਡਾ ਗੁਆਂਢੀ ਮੁਲਕ ਹੈ, ਉਹ ਨਹੀਂ ਚਾਹੁੰਦਾ ਕਿ ਜਿਹੜੀ ਇਹ ਕੌਮ ਆ ਜਾਂ ਇਹ ਪੰਜਾਬੀ ਕੌਮ ਜਿਹੜੀ ਹੈ ਇਹ ਉੱਪਰ ਜਾਵੇ। ਉਹਨਾਂ ਨੂੰ ਪਤਾ ਹੈ ਵੀ ਇਹ ਹਮੇਸ਼ਾ ਅੱਗੇ ਖੜ੍ਹਦੇ ਆ ਸਾਡੇ। ਇਹਨੂੰ ਖਤਮ ਕਰਨ ਵਾਸਤੇ ਉਹ ਤਰ੍ਹਾਂ ਤਰ੍ਹਾਂ ਦੇ ਤਰੀਕੇ ਕਰਦਾ, ਜਿੱਦਾਂ ਕਸ਼ਮੀਰ ਦੇ ਵਿੱਚ ਹਥਿਆਰ ਸਪਲਾਈ ਕਰਦਾ, ਅੱਤਵਾਦ ਫੈਲਾ ਰਿਹਾ ਕਸ਼ਮੀਰ ਦੇ ਵਿੱਚ। ਇਸੇ ਤਰ੍ਹਾਂ ਦਾ ਇਹ ਵੀ ਇੱਕ ਅੱਤਵਾਦੀ ਹੈ ਜਿਹੜਾ ਪੰਜਾਬ ਦੇ ਵਿੱਚ ਜਾਂ ਸਾਡੀਆਂ ਜਿਹੜੇ ਦੋ ਜ਼ਿਲ੍ਹੇ ਨੇ ਇਹਨਾਂ ਵਿੱਚ ਹੁਣ ਨਸ਼ਾ ਪਹੁੰਚਿਆ ਵਾ। ਇਹ ਵੀ ਇੱਕ ਕਿਸਮ ਦਾ ਅੱਤਵਾਦੀ ਹੈ ਕਿ ਉੱਧਰੋਂ ਨਸ਼ਾ ਆ ਰਿਹਾ ਆ। ਇਹ ਨਸ਼ਾ ਫੜਿਆ ਕਿਉਂ ਨਹੀਂ ਜਾ ਰਿਹਾ ਪੰਜਾਬ 'ਚ? ਤਾਂ ਮੈਂ ਹੁਣ ਕਾਫੀ ਖਬਰਾਂ ਦੇਖ ਰਿਹਾ ਵੀ ਚੰਗੇ ਅਭਿਆਨ ਸਰਕਾਰ ਨੇ ਚਲਾਤੇ ਆ, ਪਰ ਆਹ ਜਿਹੜੀ ਗੱਲਬਾਤ ਵੀਡੀਓ ਆ, ਤੁਸੀਂ ਦੂਰ ਤੋਂ ਦੂਰ ਲੋਕਾਂ ਤੱਕ ਪਹੁੰਚਾਓ, ਆਪਣੇ ਜ਼ਿਲ੍ਹੇ ਦੇ ਵਿੱਚ ਲੋਕਾਂ ਦੇ ਗਰੁੱਪਾਂ ਦੇ ਵਿੱਚ ਸੈਂਡ ਕਰੋ, ਪਹੁੰਚਣ ਵੀ ਜਿਹੜੇ ਲੋਕ ਅੱਗੇ ਆਉਣਾ ਚਾਹੁੰਦੇ ਨੇ। ਤੇ ਮੈਂ ਇਹਦੇ 'ਤੇ ਥੱਲੇ ਐਡਰੈਸ ਦੇ ਦੂੰਗਾ, ਫੋਨ ਨੰਬਰ ਵੀ ਦੇ ਦੂੰਗਾ, ਤੇ ਤੁਸੀਂ ਆਓ ਜ਼ਰੂਰ, ਆਪਾਂ ਇਕੱਠੇ ਹੋਈਏ। ਇਕੱਠੇ ਹੋ ਕੇ ਮੈਂ ਵੀ ਆ ਡਾਕਟਰ ਹਾਂ, ਚਲੋ ਕੋਈ ਨਹੀਂ, ਟਾਈਮ ਕੱਢੂੰਗਾ ਤੁਹਾਡੇ ਵਾਸਤੇ ਵੀ ਆਪਾਂ ਰਲ ਮਿਲ ਕੇ ਇਹਦਾ ਕੁਛ ਨਾ ਕੁਛ ਹੱਲ ਕਰੀਏ। ਖਾਸ ਕਰ ਜਿੱਥੇ ਮੈਂ ਬੈਠਾ, ਮੇਰੇ ਪਦਮਪੁਰ ਸ਼ਹਿਰ ਦੇ ਵਿੱਚ ਲੋਕ ਜਿਹੜੇ ਲੋਕ ਸੇਵੀ ਨੇ, ਜਿਹੜੇ ਚਾਹੁੰਦੇ ਨੇ, ਤੇ ਉਹ ਆਉਣ, ਆਪਾਂ ਅੱਗੇ ਆਈਏ ਇਸ ਚੀਜ਼ ਨੂੰ, ਪੁਲਿਸ ਪ੍ਰਸ਼ਾਸਨ ਨਾਲ ਮੀਟਿੰਗ ਕਰੀਏ, ਉਹਨਾਂ ਨੂੰ ਮਿਲੀਏ, ਕਿਸ ਤਰ੍ਹਾਂ ਇਹਦਾ ਹੱਲ ਕੀਤਾ ਜਾ ਸਕਦਾ, ਕਿਹੜੇ ਨਸ਼ਾ ਤਸਕਰ ਨੇ, ਉਹਨਾਂ 'ਤੇ ਕੀ ਐਕਸ਼ਨ ਲਿਆ ਜਾ ਸਕਦਾ, ਐਸਪੀ ਸਾਹਿਬ ਨੂੰ ਮਿਲੀਏ, ਇਸ ਕਰਕੇ ਗੱਲ ਕਰੀਏ। ਜ਼ਰੂਰੀ ਹੈ ਵੀ ਇਹ ਮੈਸੇਜ ਦੂਰ ਤੱਕ ਲੋਕਾਂ ਦੇ ਪਹੁੰਚ ਸਕੇ। ਧੰਨਵਾਦ ਆ ਤੁਹਾਡਾ ਵੀਡੀਓ ਦੇਖਣ ਦਾ। ਵੀਡੀਓ ਨੂੰ ਸ਼ੇਅਰ ਜ਼ਰੂਰ ਅੱਗੇ ਤੋਂ ਅੱਗੇ ਕਰਿਆ ਕਰੋ। ਕਦੇ ਵੀ ਇੱਦਾਂ ਨਾ ਕਰਿਆ ਕਰੋ ਵੀ ਵੀਡੀਓ ਮਾੜੀ ਜਿਹੀ ਦੇਖੀ ਠੀਕ ਹੈ, ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰੋ। ਇਹ ਬਹੁਤ ਇੰਪੋਰਟੈਂਟ ਵੀਡੀਓ ਹੈ ਤੁਹਾਡੇ ਵਾਸਤੇ ਮੈਂ ਪਾ ਰਿਹਾ ਅੱਜ। ਇੱਕ ਦੁਖੀ ਹੋ ਕੇ ਇਹ ਵੀਡੀਓ ਮੈਂ ਪਾਈ ਆ ਵੀ ਕੀ ਹਾਲ ਲੋਕਾਂ ਦੇ ਇੱਥੇ ਹੋ ਰਹੇ ਆ। ਕੱਲ੍ਹ ਨੂੰ ਹਰ ਘਰ ਤੱਕ ਇਹ ਹਰ ਮਾਰ ਕਰੂਗਾ। ਇਹ ਨਾ ਸੋਚੋ ਵੀ ਅਸੀਂ ਇਹ ਤੋਂ ਬਚ ਗਏ ਹਾਂ। ਇਹ ਤੁਹਾਡੇ ਪੁੱਤ ਨਹੀਂ ਤਾਂ ਪੋਤਿਆਂ ਤੱਕ ਤਾਂ ਜ਼ਰੂਰ ਇਹ ਆਊਗਾ। ਬਹੁਤ ਅਨਕੰਟਰੋਲ ਹੋ ਜਾਊਗਾ, ਫਿਰ ਤੁਸੀਂ ਰੋਂਦੇ ਫਿਰੋਗੇ। ਹੁਣ ਟਾਈਮ ਆ ਪ੍ਰਸ਼ਾਸਨ ਦੇ ਕੋਲ ਵੀ ਇਹਨੂੰ ਕੰਟਰੋਲ ਕੀਤਾ ਜਾਵੇ, ਹਰ ਪਾਸੇ ਚੈੱਕ ਕੀਤਾ ਜਾਵੇ, ਚੈਕਿੰਗ ਕੀਤੀ ਜਾਵੇ ਵੀ ਕਿੱਥੋਂ ਇਹ ਆ ਰਿਹਾ ਨਸ਼ਾ, ਕੌਣ ਲੋਕ ਵੇਚ ਰਹੇ ਨੇ। ਤਕਰੀਬਨ ਪੁਲਿਸ ਵਾਲਿਆਂ ਦੀ CID ਜਿਹੜੀ ਆ, ਉਹਨਾਂ ਨੂੰ ਪਤਾ ਹੀ ਹੁੰਦਾ ਵੀ ਕਿੱਥੇ ਨਸ਼ਾ ਆ, ਕਿੱਧਰ ਆ। ਉਹ ਵੀ ਕੋਸ਼ਿਸ਼ਾਂ ਉਹ ਵੀ ਬਹੁਤ ਕਰਦੇ ਨੇ, ਪਰ ਸਾਡਾ ਵੀ ਫਰਜ਼ ਬਣਦਾ ਅਸੀਂ ਉਹਨਾਂ ਦਾ ਸਾਥ ਦਈਏ। ਜਾਂ ਸਾਡੇ ਪਿੰਡ ਦੇ ਵਿੱਚ ਕੋਈ ਨਸ਼ਾ ਵੇਚ ਰਿਹਾ ਜਾਂ ਸਾਡੇ ਸ਼ਹਿਰ ਦੇ ਗੁਆਂਢ ਦੇ ਵਿੱਚ ਕੋਈ ਨਸ਼ਾ ਵੇਚ ਰਿਹਾ, ਅਸੀਂ ਇਕੱਠੇ ਹੋ ਕੇ ਉਹਨੂੰ ਉਹਦਾ ਜਿਹੜਾ ਉਹਦੇ ਨਾਲ ਉਹਦੇ ਪੁਲਿਸ ਨੂੰ ਦੱਸੀਏ ਜਾਂ ਪੁਲਿਸ ਨੂੰ ਬੁਲਾਈਏ, ਜਾਂ ਅਸੀਂ ਹੋਰ ਜਿਹੜੇ ਵੀ ਐਕਸ਼ਨ ਕਰ ਸਕਦੇ ਹਾਂ ਉਹ ਮੀਟਿੰਗ ਦੇ ਵਿੱਚ ਡਿਸਕਸ ਕਰਾਂਗੇ। ਇੱਕ ਕਮੇਟੀ ਇਹੋ ਜਿਹਾ ਮੀਟਿੰਗ ਅਸੀਂ ਕਰਾਂਗੇ, ਕਮੇਟੀ ਬਣਾਉਣੀ ਚਾਹੁੰਦੇ ਹਾਂ।
ਤੇ ਮੇਰੇ ਭਰਾਵੋ, ਆਓ ਸਾਥ ਦਈਏ ਆਪਣਾ ਸਾਰਾ ਇੱਕ ਦੂਜੇ ਦਾ ਤੇ ਇਸ ਚੀਜ਼ ਨੂੰ ਦੂਰ ਕਰੀਏ। ਸਭ ਤੋਂ ਵੱਡਾ ਚੈਲੰਜ ਜਿਹੜਾ ਹੁਣ ਇਸ ਟਾਈਮ ਗੰਗਾ ਨਗਰ ਨੂੰ ਆ, ਪਹਿਲਾਂ ਪਾਣੀ ਦਾ ਸੀ, ਅਸੀਂ ਗੰਦਾ ਪਾਣੀ ਪੀ ਜਾਂਦੇ ਹਾਂ। ਉਹਦੇ ਤੇ ਮੈਂ ਵੀਡੀਓ ਬਣਾਈ ਸੀਗੀ, ਬਹੁਤ ਗੰਦਾ ਪਾਣੀ ਜਿਹੜਾ ਅਸੀਂ, ਸਾਡੇ ਕੋਲ ਕੋਈ ਦੂਜਾ ਆਪਸ਼ਨ ਨਹੀਂ ਗਾ, ਪਿੱਛੋਂ ਗੰਦਾ ਪਾਣੀ ਆਈ ਜਾਂਦਾ ਆ ਔਰ ਉਹ ਪਾਣੀ ਅਸੀਂ ਫਿਲਟਰ ਵੀ ਕਰਦੇ ਹਾਂ ਤਾਂ ਬਹੁਤ ਮੁਸ਼ਕਲ ਹੈ। ਤੇ ਹੁਣ ਦੂਜਾ ਮਸਲਾ ਜਿਹੜਾ ਆ ਸਾਡਾ ਨਸ਼ਿਆਂ ਦਾ ਆ ਗੰਗਾ ਨਗਰ ਦਾ। ਧੰਨਵਾਦ ਤੁਹਾਡਾ ਵੀਡੀਓ ਦੇਖਣ ਦਾ। ਇਸ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰਿਓ।